ਦਸ ਤਰ੍ਹਾਂ ਦੀਆਂ ਦਵਾਈਆਂ ਉਹ ਜ਼ਬਤ ਕੀਤੀਆਂ ਹੈਗੀਆਂ।
ਸਰ
ਹਾਂਜੀ, ਇਹਦੀ ਇਹਦੀ ਕਾ- ਇਹਦੀ ਕਾਰਵਾਈ ਲਈ ਉੱਚ ਅਧਿਕਾਰੀਆਂ ਨੂੰ ਲਿਖ ਕੇ ਭੇਜਿਆ ਜਾ ਰਿਹਾ ਹੈ।
ਸਰ, ਰਿਕਵਰੀ ਕੀ ਹੋਈ ਹੈ?
ਦਸ ਤਰ੍ਹਾਂ ਦੀ ਦਵਾਈਆਂ ਜਿਹੜੀਆਂ ਉਹ ਕੀਤੀਆਂ ਹੈਗੀਆਂ, ਉਹ 'ਚ ਮਿਸਯੂਜ਼ ਹੋਣ ਵਾਲੀਆਂ ਦਵਾਈਆਂ ਹੈਗੀਆਂ ਤੇ ਉੱਚ ਅਧਿਕਾਰੀਆਂ ਨੂੰ ਕਾਰਵਾਈ ਲਈ ਲਿਖ ਕੇ ਲਿਖ ਕੇ ਭੇਜਿਆ ਜਾ ਰਿਹਾ ਹੈ।
ਉਹ ਸਰ ਐਕਸਪਾਇਰੀ
ਬਿੱਲ ਮਿਲੇ ਕੋਈ ਜਿਹੜੇ?
ਉਹਨਾਂ ਅ, ਇਹਨਾਂ ਦੇ ਨਾ ਜਿਹੜਾ ਪਰਚੇਜ ਤੇ ਸੇਲ ਜਿਹੜੀ ਹੈ ਰਿਕਾਰਡ, ਉਹ 'ਚ ਕਮੀਆਂ ਪਾਈਆਂ ਗਈਆਂ, ਇਸ ਕਰਕੇ ਜ਼ਬਤ ਕਰ ਲਈ ਗਈਆਂ।
ਸਰ, ਕੋਈ ਐਕਸਪਾਇਰੀ ਦਵਾਈਆਂ ਵੀ ਕਹਿੰਦੇ ਮਿਲੀ?
ਐਕਸਪਾਇਰੀਆਂ ਵੀ ਦਵਾਈ ਸੀਗੀਆਂ ਕੁਝ, ਉਹ ਵੀ ਜ਼ਬਤ ਕਰ ਲਈਆਂ ਗਈਆਂ। ਰਿਕਾਰਡ ਪਰਚੇਜ ਰਿਕਾਰਡ ਵਿੱਚ ਖਾਮੀਆਂ ਸੀਗੀਆਂ, ਇਸ ਕਰਕੇ ਜ਼ਬਤ ਕਰ ਲਈਆਂ ਗਈਆਂ।
ਕਿਹੜੀ ਕਿਹੜੀ ਟੀਮ ਆਈ ਹੈ ਸਰ?
ਅ, ਪੁਲਿਸ ਡਿਪਾਰਟਮੈਂਟ ਤੇ ਡਰੱਗ ਡਿਪਾਰਟਮੈਂਟ ਨੇ ਜੁਆਇੰਟ ਜਿਹੜੀ ਹੈ ਇੰਸਪੈਕਸ਼ਨ ਕੀਤੀ ਗਈ ਹੈ। ਉਹ ਤੇ ਪ੍ਰੈਗਾ ਦੇ ਜਿਹੜੇ ਹੈਗੇ ਆ, ਉਹ ਜਿਹੜੇ ਕੈਪਸੂਲ ਹੈ ਉਹ ਸੀਜ਼ ਕਰ ਲਏ ਗਏ ਆ। ਠੀਕ ਹੈ।
ਡਰੱਗ ਇੰਸਪੈਕਟਰ ਨੇ ਆਪਣੇ ਰੂਟੀਨ 'ਚ ਚੈਕਿੰਗ ਕੀਤੀ ਹੈ। ਇਹਦੇ ਵਿੱਚ ਕੋਈ ਕੋਈ ਦੋ ਰਾਏ ਨਹੀਂ। ਸਾਡੇ ਕੋਲ ਜਿਹੜੀ ਚੀਜ਼, ਜਿਹੜੀ ਪ੍ਰੈਗਾਬਲਿਨ ਜੋ ਵੀ ਜਿਹੜੇ ਕਹਿੰਦੇ ਆ, ਜਿਹੜੀ ਅਵੇਲੇਬਲ ਹੋਈ ਆ, ਉਹਦੇ ਬਿੱਲ ਸੀਗੇ, ਉਹ ਦੱਸੇ ਉਹਨਾਂ ਨੂੰ। ਤੇ ਬਾਕੀ ਜਿਹੜੀ ਕੁਆਂਟੀਟੀ ਆ, ਉਹ ਡਰੱਗ ਇੰਸਪੈਕਟਰ ਨੂੰ ਜ਼ਿਆਦਾ ਪਤਾ, ਮੈਨੂੰ ਤਾਂ ਪਤਾ ਨਹੀਂ।
ਕਹਿ ਰਹੇ ਕੋਈ ਮਿਸਯੂਜ਼ ਹੋਣ ਵਾਲੀ ਮੈਡੀਸਿਨ ਜਿਹੜੀ ਇੱਥੇ ਮਿਲੀਆਂ ਵਾ?
ਕੋਈ ਮਿਸਯੂਜ਼ ਹੋਣ ਵਾਲੀ ਇਹੋ ਜਿਹੀ ਮੈਡੀਸਨ ਨਹੀਂ ਹੈਗੀ, ਅਸੀਂ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਪਰ ਕੁਝ ਐਕਸਪਾਇਰ, ਕੁਝ ਜਿਹੜੀਆਂ ਦਵਾਈਆਂ ਜਿਹਨਾਂ ਦਾ ਬਿੱਲ ਬਿੱਲ ਤੇ ਹੈ ਸੀ, ਪਰ ਉਹਨਾਂ ਨੂੰ ਲੈ ਕੇ ਜਾਣੀਆਂ ਪਈਆਂ ਕਿਉਂਕਿ
ਪ੍ਰੈਗਾ ਦੇ ਡੱਬੇ
ਉਹ ਐਮ ਪਚੱਤਰ ਦੇ ਹੈਗੇ ਸੀਗੇ।
ਬਿੱਲ ਦੀ ਕਹਿੰਦੇ ਕੋਈ ਖਾਮੀਆਂ ਪਾਈਆਂ?
ਹਾਂਜੀ, ਬਿੱਲ ਬਿੱਲ ਬੁੱਕ 'ਚ ਉਹ ਉਹ ਮਤਲਬ ਕੋਈ ਵਿੱਚੋਂ ਮਿਸਪਲੇਸ ਨਾ, ਮਤਲਬ ਨਹੀਂ ਜਿਹੜੀ ਆ ਉਹ ਭਰੀ ਗਈ, ਕੋਈ ਖਾਲੀ ਰਹਿ ਗਈ, ਜਿਸ ਤਰ੍ਹਾਂ ਅੱਗੇ ਚੱਲ ਗਈ ਕੋਈ ਡੇਟ ਜਾਂ ਕੋਈ ਪਿੱਛੇ, ਇਸ ਤਰ੍ਹਾਂ ਹੋਇਆ।
ਓਕੇ।
ਇਸ ਨੌਲੇਜ ਨਹੀਂ, ਸਾਰੀਆਂ ਹੀ ਜਿੰਨੀਆਂ ਸੀ ਸਟਾਫ ਇਹ ਉਹ ਸਾਰੇ ਆਏ।
ਠੀਕ ਹੈ ਭਾਜੀ।
ਹਾਂਜੀ।
ਦਸ ਤਰ੍ਹਾਂ ਦੀਆਂ ਦਵਾਈਆਂ ਉਹ ਜ਼ਬਤ ਕੀਤੀਆਂ ਹੈਗੀਆਂ।
ਸਰ
ਹਾਂਜੀ, ਇਹਦੀ ਇਹਦੀ ਕਾ- ਇਹਦੀ ਕਾਰਵਾਈ ਲਈ ਉੱਚ ਅਧਿਕਾਰੀਆਂ ਨੂੰ ਲਿਖ ਕੇ ਭੇਜਿਆ ਜਾ ਰਿਹਾ ਹੈ।
ਸਰ, ਰਿਕਵਰੀ ਕੀ ਹੋਈ ਹੈ?
ਦਸ ਤਰ੍ਹਾਂ ਦੀ ਦਵਾਈਆਂ ਜਿਹੜੀਆਂ ਉਹ ਕੀਤੀਆਂ ਹੈਗੀਆਂ, ਉਹ 'ਚ ਮਿਸਯੂਜ਼ ਹੋਣ ਵਾਲੀਆਂ ਦਵਾਈਆਂ ਹੈਗੀਆਂ ਤੇ ਉੱਚ ਅਧਿਕਾਰੀਆਂ ਨੂੰ ਕਾਰਵਾਈ ਲਈ ਲਿਖ ਕੇ ਲਿਖ ਕੇ ਭੇਜਿਆ ਜਾ ਰਿਹਾ ਹੈ।
ਉਹ ਸਰ ਐਕਸਪਾਇਰੀ
ਬਿੱਲ ਮਿਲੇ ਕੋਈ ਜਿਹੜੇ?
ਉਹਨਾਂ ਅ, ਇਹਨਾਂ ਦੇ ਨਾ ਜਿਹੜਾ ਪਰਚੇਜ ਤੇ ਸੇਲ ਜਿਹੜੀ ਹੈ ਰਿਕਾਰਡ, ਉਹ 'ਚ ਕਮੀਆਂ ਪਾਈਆਂ ਗਈਆਂ, ਇਸ ਕਰਕੇ ਜ਼ਬਤ ਕਰ ਲਈ ਗਈਆਂ।
ਸਰ, ਕੋਈ ਐਕਸਪਾਇਰੀ ਦਵਾਈਆਂ ਵੀ ਕਹਿੰਦੇ ਮਿਲੀ?
ਐਕਸਪਾਇਰੀਆਂ ਵੀ ਦਵਾਈ ਸੀਗੀਆਂ ਕੁਝ, ਉਹ ਵੀ ਜ਼ਬਤ ਕਰ ਲਈਆਂ ਗਈਆਂ। ਰਿਕਾਰਡ ਪਰਚੇਜ ਰਿਕਾਰਡ ਵਿੱਚ ਖਾਮੀਆਂ ਸੀਗੀਆਂ, ਇਸ ਕਰਕੇ ਜ਼ਬਤ ਕਰ ਲਈਆਂ ਗਈਆਂ।
ਕਿਹੜੀ ਕਿਹੜੀ ਟੀਮ ਆਈ ਹੈ ਸਰ?
ਅ, ਪੁਲਿਸ ਡਿਪਾਰਟਮੈਂਟ ਤੇ ਡਰੱਗ ਡਿਪਾਰਟਮੈਂਟ ਨੇ ਜੁਆਇੰਟ ਜਿਹੜੀ ਹੈ ਇੰਸਪੈਕਸ਼ਨ ਕੀਤੀ ਗਈ ਹੈ। ਉਹ ਤੇ ਪ੍ਰੈਗਾ ਦੇ ਜਿਹੜੇ ਹੈਗੇ ਆ, ਉਹ ਜਿਹੜੇ ਕੈਪਸੂਲ ਹੈ ਉਹ ਸੀਜ਼ ਕਰ ਲਏ ਗਏ ਆ। ਠੀਕ ਹੈ।
ਡਰੱਗ ਇੰਸਪੈਕਟਰ ਨੇ ਆਪਣੇ ਰੂਟੀਨ 'ਚ ਚੈਕਿੰਗ ਕੀਤੀ ਹੈ। ਇਹਦੇ ਵਿੱਚ ਕੋਈ ਕੋਈ ਦੋ ਰਾਏ ਨਹੀਂ। ਸਾਡੇ ਕੋਲ ਜਿਹੜੀ ਚੀਜ਼, ਜਿਹੜੀ ਪ੍ਰੈਗਾਬਲਿਨ ਜੋ ਵੀ ਜਿਹੜੇ ਕਹਿੰਦੇ ਆ, ਜਿਹੜੀ ਅਵੇਲੇਬਲ ਹੋਈ ਆ, ਉਹਦੇ ਬਿੱਲ ਸੀਗੇ, ਉਹ ਦੱਸੇ ਉਹਨਾਂ ਨੂੰ। ਤੇ ਬਾਕੀ ਜਿਹੜੀ ਕੁਆਂਟੀਟੀ ਆ, ਉਹ ਡਰੱਗ ਇੰਸਪੈਕਟਰ ਨੂੰ ਜ਼ਿਆਦਾ ਪਤਾ, ਮੈਨੂੰ ਤਾਂ ਪਤਾ ਨਹੀਂ।
ਕਹਿ ਰਹੇ ਕੋਈ ਮਿਸਯੂਜ਼ ਹੋਣ ਵਾਲੀ ਮੈਡੀਸਿਨ ਜਿਹੜੀ ਇੱਥੇ ਮਿਲੀਆਂ ਵਾ?
ਕੋਈ ਮਿਸਯੂਜ਼ ਹੋਣ ਵਾਲੀ ਇਹੋ ਜਿਹੀ ਮੈਡੀਸਨ ਨਹੀਂ ਹੈਗੀ, ਅਸੀਂ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਪਰ ਕੁਝ ਐਕਸਪਾਇਰ, ਕੁਝ ਜਿਹੜੀਆਂ ਦਵਾਈਆਂ ਜਿਹਨਾਂ ਦਾ ਬਿੱਲ ਬਿੱਲ ਤੇ ਹੈ ਸੀ, ਪਰ ਉਹਨਾਂ ਨੂੰ ਲੈ ਕੇ ਜਾਣੀਆਂ ਪਈਆਂ ਕਿਉਂਕਿ
ਪ੍ਰੈਗਾ ਦੇ ਡੱਬੇ ਕਹਿੰਦੇ।
ਉਹ ਐਮ ਪਚੱਤਰ ਦੇ ਹੈਗੇ ਸੀਗੇ ਉਹ।
ਤੇ ਬਿੱਲ ਦੀਆਂ ਕਹਿੰਦੇ ਵੀ ਖਾਮੀਆਂ ਪਾਈਆਂ ਗਈਆਂ।
ਹਾਂਜੀ, ਬਿੱਲ ਬਿੱਲ ਬੁੱਕ 'ਚ ਉਹ ਉਹ ਮਤਲਬ ਕੋਈ ਵਿੱਚੋਂ ਮਿਸਪਲੇਸ ਨਾ, ਮਤਲਬ ਨਹੀਂ ਜਿਹੜੀ ਆ ਉਹ ਭਰੀ ਗਈ, ਕੋਈ ਖਾਲੀ ਰਹਿ ਗਈ, ਜਿਸ ਤਰ੍ਹਾਂ ਅੱਗੇ ਚੱਲ ਗਈ ਕੋਈ ਡੇਟ ਜਾਂ ਕੋਈ ਪਿੱਛੇ ਹੋ ਗਿਆ, ਇਸ ਤਰ੍ਹਾਂ ਹੋਇਆ।
ਓਕੇ।
ਇਸ ਨੌਲੇਜ ਨਹੀਂ, ਸਾਰੀਆਂ ਹੀ ਜਿੰਨੀਆਂ ਸੀ ਸਟਾਫ ਇਹ ਉਹ ਸਾਰੇ ਆਏ।
ਠੀਕ ਆ ਭਾਜੀ।
ਹਾਂਜੀ।